ਲਹਿੰਦੇ ਔਰ ਚੜ੍ਹਦੇ ਪੰਜਾਬ ਦੀ ਜੋ ਇੱਕ ਕਹਾਣੀ ਹੈ, ਮੈਨੂੰ ਲੱਗਦਾ ਇਸ ਮੂਵੀ ਦਾ ਹਿੱਸਾ ਬਣਨਾ ਹੀ ਮੇਰੇ ਲਈ ਵਧੀਆ ਗੱਲ ਆ ਕਿ ਇੱਕ ਬਹੁਤ ਵਧੀਆ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਔਰ ਮੈਂ ਖੁਦ ਬੜੀ ਇਮੋਸ਼ਨਲ ਹੋ ਗਈ ਕਿਉਂਕਿ ਅਸੀਂ ਬਚਪਨ ਤੋਂ ਇਹ ਗੱਲਾਂ ਆਪਣੇ ਵਡੇਰਿਆਂ ਤੋਂ ਸੁਣਦੇ ਆਏ ਹਾਂ। ਮੈਨੂੰ ਲੱਗਦਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਔਰ ਹੋਪ ਅਸੀਂ ਡਿਲੀਵਰ ਕਰ ਪਾਏ ਹਾਂ ਉਸ ਚੀਜ਼ ਨੂੰ। ਇਹ ਹੁਣ ਜਦੋਂ ਉਹਨਾਂ ਨੇ ਆਲਰੇਡੀ ਅਨਾਉਂਸ ਕਰ ਦਿੱਤੀ drame Aale 2, maybe ਜਦੋਂ ਪਾਰਟ 2 ਆਏਗਾ ਫਿਰ ਪਤਾ ਲੱਗ ਜੂਗਾ ਵਾਪਸ ਆਈ ਕਿ ਨਹੀਂ ਆਈ। ਅਸੀਂ ਸ਼ਾਇਦ ਉਹ ਪੇਨ ਨੂੰ ਫੀਲ ਨਹੀਂ ਕਰ ਸਕਦੇ, ਜਿਨ੍ਹਾਂ ਨੇ ਉਹ ਫੇਸ ਕੀਤਾ ਆ ਉਹ ਉਸ ਪੇਨ ਨੂੰ ਜ਼ਰੂਰ ਫੀਲ ਕਰ ਸਕਦੇ ਹੋਣਗੇ। ਸੋ ਅੱਜ ਆਉਣ ਵਾਲੀ ਜਨਰੇਸ਼ਨ, ਉਹਨਾਂ ਨੂੰ ਜਿੱਦਾਂ ਨਹੀਂ ਪਤਾ ਇਸ ਚੀਜ਼ ਬਾਰੇ ਕਿ ਉਸ ਟਾਈਮ ਕੀ ਹੋਇਆ ਸੀ, ਤਾਂ I think ਉਹਨਾਂ ਲਈ ਵੀ ਇੱਕ ਬਹੁਤ ਵਧੀਆ ਮੈਸੇਜ ਹੋਊਗਾ। ਮੈਂ ਵੀ ਬਾਰਡਰ ਏਰੀਆ ਤੋਂ ਬਿਲੋਂਗ ਕਰਦੀ ਹਾਂ ਤਾਂ ਕਿਤੇ ਨਾ ਕਿਤੇ ਉਹ ਫੀਲ ਹੈਗਾ ਆ, ਇੱਕ ਚੜ੍ਹਦੇ ਔਰ ਲਹਿੰਦੇ ਪੰਜਾਬ ਦਾ ਜਿਹੜਾ ਇੱਕ ਮਨ ਮੁਟਾਵ ਹੈ। ਪਰ ਮੈਂ ਉੱਥੇ ਜਾ ਕੇ ਉਹ ਇੱਦਾਂ ਮਿਲੀ, ਇੰਨਾ ਸਤਿਕਾਰ ਉਹਨਾਂ ਨੇ ਦਿੱਤਾ, ਇੱਦਾਂ ਲੱਗ ਰਿਹਾ ਸੀ ਬੜੇ ਟਾਈਮ ਦੇ ਅਸੀਂ ਵਿਛੜੇ ਆ। ਇੱਕ ਜੋ ਲਹਿੰਦੇ ਔਰ ਚੜ੍ਹਦੇ ਪੰਜਾਬ ਦੀ ਜੋ ਇੱਕ ਕਹਾਣੀ ਹੈ, ਮੈਨੂੰ ਲੱਗਦਾ ਇਸ ਮੂਵੀ ਦਾ ਹਿੱਸਾ ਬਣਨਾ ਹੀ ਮੇਰੇ ਲਈ ਵਧੀਆ ਗੱਲ ਆ ਕਿ ਇੱਕ ਬਹੁਤ ਵਧੀਆ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਔਰ ਮੈਂ ਖੁਦ ਬੜੀ ਇਮੋਸ਼ਨਲ ਹੋ ਗਈ ਕਿਉਂਕਿ ਅਸੀਂ ਬਚਪਨ ਤੋਂ ਇਹ ਗੱਲਾਂ ਆਪਣੇ ਵਡੇਰਿਆਂ ਤੋਂ ਸੁਣਦੇ ਆਏ ਹਾਂ ਔਰ ਅਸੀਂ ਸ਼ਾਇਦ ਉਹ ਪੇਨ ਨੂੰ ਫੀਲ ਨਹੀਂ ਕਰ ਸਕਦੇ, ਜਿਨ੍ਹਾਂ ਨੇ ਉਹ ਫੇਸ ਕੀਤਾ ਆ ਉਹ ਉਸ ਪੇਨ ਨੂੰ ਜ਼ਰੂਰ ਫੀਲ ਕਰ ਸਕਦੇ ਹੋਣਗੇ। ਸੋ ਅੱਜ ਆਉਣ ਵਾਲੀ ਜਨਰੇਸ਼ਨ, ਉਹਨਾਂ ਨੂੰ ਜਿੱਦਾਂ ਨਹੀਂ ਪਤਾ ਇਸ ਚੀਜ਼ ਬਾਰੇ ਕਿ ਉਸ ਟਾਈਮ ਕੀ ਹੋਇਆ ਸੀ, ਤਾਂ I think ਉਹਨਾਂ ਲਈ ਵੀ ਇੱਕ ਬਹੁਤ ਵਧੀਆ ਮੈਸੇਜ ਹੋਊਗਾ। ਸੋ
ਸਰ, ਲਾਸਟ ਸੀਨ ਜਿਹੜਾ ਹੈ ਉਹ ਥੀਏਟਰ ਵਾਲਾ ਲੱਗਦਾ ਪਿਆ। ਸੋ marathon scene as it is ਉਹਨੂੰ ਸ਼ੂਟ ਕੀਤਾ ਵਨ ਟੇਕ 'ਚ ਜਾਂ ਟੇਕ ਲਏ ਸੀ? ਕਿਉਂਕਿ ਉਹ ਥੀਏਟਰ ਐਕਟਿੰਗ ਲੱਗ ਰਿਹਾ ਵੀ ਇੱਕੋ ਵਾਰ 'ਚ ਸਾਰਾ ਸੀਨ ਸ਼ੂਟ ਕਰ ਲਿਆ।
ਨਹੀਂ, ਉਹ ਦਰਅਸਲ ਕਿਉਂਕਿ ਇਹ ਫਿਲਮ ਹੈ, ਇਹਦਾ ਮੀਡੀਅਮ ਜਿਹੜਾ ਇਹਦਾ ਜਿਹੜਾ ਪ੍ਰੋਸੈਸ ਹੈ ਉਹ ਕੱਟ ਹੋ ਕੇ ਹੀ ਹੁੰਦਾ ਹੈ, ਕਲੋਜ਼ ਵੀ ਕੱਟਣਾ ਹੁੰਦਾ। ਸੋ ਇਹ ਕੱਟ ਹੋ ਕੇ ਹੋਇਆ, ਬਟ ਪੂਰੀ ਕੋਸ਼ਿਸ਼ ਕੀਤੀ ਹੈ ਕਿ ਉਹਦੀ ਜਿਹੜੀ ਜੋ ਉਸ 'ਚ ਲੋੜੀਂਦਾ ਹੈ ਉਸ ਕਿਰਦਾਰ ਲਈ, ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ। ਬਾਕੀ ਡਾਇਰੈਕਟਰ ਸਾਹਿਬ ਨੇ ਸਾਡੇ ਤੋਂ ਕੰਮ ਕਰਵਾਇਆ ਸਾਰੀ ਫਿਲਮ ਦੇ ਵਿੱਚ। ਅਸੀਂ ਥੈਂਕਫੁਲ ਹਾਂ ਡਾਇਰੈਕਟਰ ਸਾਹਿਬ ਦੇ ਕਿ ਇੰਨਾ ਸੋਹਣਾ ਕਨਸੈਪਟ ਲੈ ਕੇ ਆਏ।
ਡਾਕਟਰ ਮੈਮ, ਤੁਹਾਡਾ ਨਾ ਜਾਂਦੇ ਹੋਇਆਂ ਦਾ ਇੱਕ ਸੀਨ ਸਾਨੂੰ ਲਾਸਟ ਦੇ ਵਿੱਚ ਦੇਖਣ ਨੂੰ ਮਿਲਦਾ ਕਿ ਤੁਸੀਂ ਵੱਖੋ ਹੋਏ ਹੋ। ਉਸ ਤੋਂ ਬਾਅਦ ਸਾਨੂੰ ਉਹ ਨਹੀਂ ਪਤਾ ਲੱਗਦਾ ਕਿ ਤੁਸੀਂ ਵਾਪਸ ਆਏ ਜਾਂ ਨਹੀਂ।
ਇਹ ਹੁਣ ਜਦੋਂ ਉਹਨਾਂ ਨੇ ਆਲਰੇਡੀ ਅਨਾਉਂਸ ਕਰ ਦਿੱਤੀ drame Aale 2, maybe ਜਦੋਂ ਪਾਰਟ 2 ਆਏਗਾ ਫਿਰ ਪਤਾ ਲੱਗ ਜੂਗਾ ਵਾਪਸ ਆਈ ਕਿ ਨਹੀਂ ਆਈ। ਪਰ ਮੈਨੂੰ ਐਕਚੁਅਲੀ ਖੁਸ਼ੀ ਸਮ ਟਾਈਮ ਕੀ ਹੁੰਦਾ, ਮੈਂ ਹਮੇਸ਼ਾ ਕੰਟੈਂਟ ਬੇਸਡ ਮੂਵੀਜ਼ ਕੀਤੀਆਂ ਨੇ, ਪਰ ਸਮ ਟਾਈਮ ਇਹੋ ਜਿਹੀ ਮੂਵੀ ਦਾ ਹਿੱਸਾ ਬਣ ਕੇ ਖੁਸ਼ੀ ਇਸ ਲਈ ਮੈਨੂੰ ਹੈਗੀ ਆ ਕਿ ਇੱਕ ਵਧੀਆ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਤੇ ਮੈਨੂੰ ਲੱਗਦਾ ਕਿ ਆਡੀਅੰਸ ਤੱਕ ਕਈ ਵਾਰੀ ਮੈਨੂੰ ਕਈ ਵਾਰੀ ਸਕਰੀਨ ਜ਼ਿਆਦਾ ਮਿਲ ਜਾਂਦੀ, ਕਈ ਵਾਰੀ ਘੱਟ, ਪਰ ਮੇਨ ਆਰਟਿਸਟ ਦਾ ਮਕਸਦ ਇਹ ਹੁੰਦਾ ਹੈ ਕਿ ਜੋ ਅਸੀਂ ਆਡੀਅੰਸ ਲਈ ਬਣਾਇਆ ਹੈ ਉਹ ਡਿਲੀਵਰ ਕਰ ਪਾਈਏ ਜਾਂ ਨਾ ਕਰ ਪਾਈਏ। ਤੇ ਮੈਨੂੰ ਲੱਗਦਾ ਮੈਂ ਸੱਚੀ ਉਹ ਫੀਲ ਕੀਤਾ ਹੈ ਕਿਉਂਕਿ ਅਸੀਂ 2 ਦਿਨ ਪਹਿਲਾਂ ਕਰਤਾਰਪੁਰ ਸਾਹਿਬ ਵੀ ਗਏ ਸੀਗੇ ਉੱਥੇ ਜਦੋਂ, because ਮੈਂ ਵੀ ਬਾਰਡਰ ਏਰੀਆ ਤੋਂ ਬਿਲੋਂਗ ਕਰਦੀ ਹਾਂ, ਤਾਂ ਕਿਤੇ ਨਾ ਕਿਤੇ ਉਹ ਫੀਲ ਹੈਗਾ ਆ, ਇੱਕ ਚੜ੍ਹਦੇ ਔਰ ਲਹਿੰਦੇ ਪੰਜਾਬ ਦਾ ਜਿਹੜਾ ਇੱਕ ਮਨ ਮੁਟਾਵ ਹੈ। ਪਰ ਮੈਂ ਉੱਥੇ ਜਾ ਕੇ ਉਹ ਇੱਦਾਂ ਮਿਲੇ, ਇੰਨਾ ਸਤਿਕਾਰ ਉਹਨਾਂ ਨੇ ਦਿੱਤਾ, ਇੱਦਾਂ ਲੱਗ ਰਿਹਾ ਸੀ ਬੜੇ ਟਾਈਮ ਦੇ ਅਸੀਂ ਵਿਛੜੇ ਆ ਤੇ ਉਦੋਂ ਉੱਥੇ ਜਾ ਕੇ ਅਸੀਂ ਮਿਲੇ ਆ। ਤੇ ਮੈਨੂੰ ਲੱਗਦਾ ਮੇਬੀ ਹੁਣ ਨਹੀਂ, ਆਉਣ ਵਾਲੇ ਟਾਈਮ 'ਚ ਇਹ ਜੋ ਚੀਜ਼ਾਂ ਹੈਗੀਆਂ ਨੇ ਮੇਬੀ ਖਤਮ ਹੋ ਵੀ ਸਕਦੀਆਂ ਨੇ, ਨੈਵਰ ਨੋ।